ਅੱਜ ਤਾਂ ਇਹ ਲੱਗਦਾ ਫਰੀਦਕੋਟ ਹਲਕੇ ਦੇ ਇੱਕੋ ਬੋਲ, ਸਾਡਾ ਐਮਪੀ Karamjit Anmol, ਸਾਡਾ ਐਮਪੀ Karamjit Anmol.
ਦੇਖੋ ਜੀ, ਪੂਰੀ ਧੂੜ ਪੱਟ ਰੱਖੀ ਹੈ ਜੀ ਤੇ ਇਸ ਤੋਂ ਵੱਧ ਤੇਜ਼ ਕਰਾਂਗੇ।
ਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਸੰਕਲਪ ਪੱਤਰ ਜਾਰੀ ਹੋਇਆ, ਦੇਖਿਆ?
ਦੇਖਿਆ ਜੀ।
ਕਿਵੇਂ ਲੱਗਿਆ ਤੁਹਾਨੂੰ?
ਬਸ ਜਿਵੇਂ ਲੋਕਾਂ ਨੂੰ ਲੱਗਿਆ ਉਵੇਂ ਮੈਨੂੰ ਲੱਗਿਆ, ਤੁਹਾਨੂੰ ਵੀ ਪਤਾ ਹੀ ਹੈ।
ਮੁੱਖ ਮੰਤਰੀ ਸਾਹਿਬ ਦੇ ਕੀਤੇ ਹੋਏ ਕੰਮ, ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮ ਆਪਣੇ ਆਪ ਬੋਲ ਰਹੇ ਆ ਤੇ ਲੋਕ ਨਾਲ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਜੀਤ ਸਿੰਘ ਰਮਾਣਾ, ਤੁਸੀਂ ਦੇਖ ਰਹੇ ਹੋ D five channel Punjabi. ਤਾਂ Karamjit Anmol ਆਮ ਆਦਮੀ ਪਾਰਟੀ ਵੱਲੋਂ Faridkot Lok Sabha ਹਲਕੇ ਦੇ ਵਿੱਚ ਉਤਾਰੇ ਗਏ ਨੇ। ਜੇ ਆਪਾਂ ਗੱਲ ਕਰੀਏ ਪੂਰੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਵਿੱਚ ਉਹਨਾਂ ਦਾ ਪ੍ਰਚਾਰ ਲਗਾਤਾਰ ਜਾਰੀ ਹੈ। ਕੋਟਕਪੂਰੇ ਹਲਕੇ ਦੀ ਗੱਲ ਕਰੀਏ ਤਾਂ ਅੱਜ ਪਹਿਲਾ ਰੌਂਡ ਉਹਨਾਂ ਦਾ ਕੋਟਕਪੂਰੇ ਦੇ ਵਿੱਚ ਹੈ। Kultar Singh Sandhwan ਉਹਨਾਂ ਦੇ ਨਾਲ ਨੇ, ਲਗਾਤਾਰ ਉਹਨਾਂ ਦੇ ਚੋਣ ਪ੍ਰਚਾਰ ਦਾ ਹਿੱਸਾ ਬਣਦੇ ਨੇ। ਸੰਧਵਾਂ ਸਾਹਿਬ, ਕਿਵੇਂ ਲੱਗਿਆ ਅੱਜ ਪਹਿਲਾ ਰਾਊਂਡ ਆ ਤੁਹਾਡਾ ਅੱਜ ਅਨਮੋਲ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਇਹ ਲੱਗਦਾ ਫਰੀਦਕੋਟ ਹਲਕੇ ਦੇ ਇੱਕੋ ਬੋਲ, ਸਾਡਾ ਐਮਪੀ Karamjit Anmol, ਸਾਡਾ ਐਮਪੀ Karamjit Anmol. ਸੋ ਮੁੱਖ ਮੰਤਰੀ ਸਾਹਿਬ ਦੇ ਕੀਤੇ ਹੋਏ ਕੰਮ, ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮ ਆਪਣੇ ਆਪ ਬੋਲ ਰਹੇ ਆ ਤੇ ਲੋਕ ਨਾਲ ਨੇ ਜੀ, ਬਿਲਕੁਲ ਨਾਲ।
ਲੋਕਾਂ ਦੀ ਕੋਈ ਡਿਮਾਂਡ ਤੁਸੀਂ ਪਿੰਡਾਂ 'ਚ ਜਾ ਕੇ ਆਏ ਸਰ?
ਹਰੇਕ ਪਿੰਡ ਦੀ ਅੱਡ ਡਿਮਾਂਡ ਡਿਮਾਂਡ ਹੈ ਜੀ। ਛੱਪੜਾਂ ਦੇ ਨਿਕਾਸ ਦਾ ਤਾਂ ਮੁੱਦਾ ਹੈਗਾ, ਉਹ ਕਰਾਂਗੇ ਜੀ, ਉਹ ਕਰਾਂਗੇ।
ਭਾਰਤੀ ਜਨਤਾ ਪਾਰਟੀ ਦਾ ਸੰਕਲਪ ਆ ਗਿਆ।
ਉਹ ਵਿਚਾਰਾ ਉਹ ਦਾਦੇ ਦੀਆਂ ਕੀਤੀਆਂ ਪੋਤੇ ਨੂੰ ਪੇਸ਼ ਆਉਂਦੀਆਂ ਉਹਦੀ ਵਿਚਾਰੇ ਦੇ, ਉਹਦੇ ਆਪਣੇ ਦੇ ਹੰਸ ਰਾਜਾ ਹੰਸ ਦੇ, ਤੇ ਸੰਕਲਪ ਕਾਹਦਾ ਹੈ?
ਕੁਲਤਾਰ ਜੀ, ਅੱਜ ਇੱਕ ਨਾ ਐਸਸੀ ਸੈੱਲ ਹੈ ਭਾਰਤੀ ਜਨਤਾ ਪਾਰਟੀ ਦਾ, ਉਹਨਾਂ ਨੇ ਵੱਡਾ ਫੈਸਲਾ ਲੈ ਲਿਆ ਕਿ ਜੇਕਰ ਕਿਸਾਨ ਸਾਡਾ ਵਿਰੋਧ ਕਰਨਗੇ, ਸਾਡੇ ਉਮੀਦਵਾਰ ਦਾ ਵਿਰੋਧ ਕਰਨਗੇ ਤਾਂ ਅਸੀਂ ਪਿੰਡਾਂ 'ਚ ਜਾਵਾਂਗੇ, ਜੇ ਉਹਨਾਂ ਦੀ ਹਿੰਮਤ ਹੈ ਤਾਂ ਸਾਨੂੰ ਰੋਕ ਕੇ ਵਿਖਾਉਣ।
ਉਹ ਨਹੀਂ, ਭਾਰਤੀ ਜਨਤਾ ਪਾਰਟੀ ਦਾ ਹੈ ਕੀ ਇੱਥੇ? ਐਸਸੀ ਵੀ ਕਿਸਾਨ ਹੈ, ਦੂਜੇ ਵੀ ਕਿਸਾਨ ਹੈ, ਸਾਰੇ ਸਾਰੇ ਕਿਸਾਨ ਹੀ ਹੈ। ਕਿਸਾਨਾਂ ਦੇ ਵਿਰੋਧੀ ਪਾਰਟੀ ਨਹੀਂ, ਉਹਦਾ ਡਰਾਮਾ ਹੈ, ਫੈਸਲਾ ਕਹਿੰਦਾ ਡਰਾਮਾ ਹੈ ਤੇ ਹੈ ਹੀ ਨਹੀਂ ਭਾਜਪਾ, ਤੇ ਫਿਰ ਜਾਊ ਕਿੱਥੋਂ?
ਉਹਨਾਂ ਦਾ ਫੈਸਲਾ ਸਹੀ ਹੈ ਫਿਰ? Karamjit Anmol ਸਾਡੇ ਨਾਲ ਨੇ, ਕਿਉਂਕਿ ਲਗਾਤਾਰ ਜਿਹੜਾ ਉਹਨਾਂ ਦਾ ਚੋਣ ਪ੍ਰਚਾਰ ਹੈ ਸਾਰੇ ਤਮਾਮ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਚੱਲ ਰਿਹਾ ਹੈ। ਤਾਂ ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਕੋਟਕਪੂਰੇ ਦੇ ਵਿੱਚ ਉਹਨਾਂ ਦਾ ਚੋਣ ਪ੍ਰਚਾਰ ਹੈ। ਤਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਤੋਂ ਉਪਰੰਤ ਉਹਨਾਂ ਦੇ ਨਾਲ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਨੇ Karamjit Anmol. ਤਾਂ ਲੋਕਾਂ ਦਾ ਰਿਸਪੌਂਸ ਵੀ ਕਿਤੇ ਨਾ ਕਿਤੇ, ਜਿਵੇਂ Kultar Singh Sandhwan ਨੇ ਕਿਹਾ, ਲਗਾਤਾਰ ਮਿਲਦਾ ਦਿਖਾਈ ਦੇ ਰਿਹਾ। ਤਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਅਨਮੋਲ ਜੀ, ਅੱਜ ਕੋਟਕਪੂਰਾ ਵਿਧਾਨ ਸਭਾ ਦੇ ਵਿੱਚ ਪਹਿਲਾ ਰਾਊਂਡ ਆ ਤੁਹਾਡਾ, ਕਿਵੇਂ ਲੱਗਿਆ ਜੀ?
ਜੀ ਬਹੁਤ ਅੱਛਾ ਲੱਗਿਆ ਜੀ, ਬਹੁਤ ਲੋਕ ਵਧੀਆ ਰਿਸਪਾਂਸ ਦੇ ਰਹੇ ਨੇ ਜੀ, ਬੜਾ ਅੱਛਾ ਲੱਗ ਰਿਹਾ।
ਕਿਸ ਤਰੀਕੇ ਦੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵਿਜ਼ਨ ਬਣਾਇਆ ਆਪਦਾ?
ਦੇਖੋ ਜੀ, ਪੂਰੀ ਧੂੜ ਪੱਟ ਰੱਖੀ ਹੈ ਜੀ ਤੇ ਇਸ ਤੋਂ ਵੱਧ ਤੇਜ਼ ਕਰਾਂਗੇ।
ਐਸਸੀ ਸੈੱਲ ਹੈ ਭਾਰਤੀ ਜਨਤਾ ਪਾਰਟੀ ਦਾ, ਉਹਨਾਂ ਨੇ ਫੈਸਲਾ ਲੈ ਲਿਆ ਕਿ ਕਿਸਾਨ ਜਿਹੜਾ ਸਾਡੇ ਉਮੀਦਵਾਰ ਦਾ ਜਿਹੜਾ ਵਿਰੋਧ ਕਰ ਰਿਹਾ ਹੰਸਰਾਜ ਹੰਸ ਦਾ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਅਸੀਂ ਪਿੰਡਾਂ 'ਚ ਜਾਵਾਂਗੇ, ਸਾਨੂੰ ਰੋਕ ਕੇ ਵਿਖਾਉਣ ਫਿਰ।
ਚਲੋ ਜੀ, ਉਹਨਾਂ ਦੀ ਮਰਜ਼ੀ ਹੈ, ਜੋ ਮਰਜ਼ੀ ਉਹ ਕਰਨ, ਹਰੇਕ ਦਾ ਅਧਿਕਾਰ ਹੈ ਜੋ ਵੀ ਕਰਨ ਦਾ।
ਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਸੰਕਲਪ ਪੱਤਰ ਜਾਰੀ ਹੋਇਆ, ਦੇਖਿਆ?
ਦੇਖਿਆ ਜੀ।
ਕਿਵੇਂ ਲੱਗਿਆ ਤੁਹਾਨੂੰ?
ਬਸ ਜਿਵੇਂ ਲੋਕਾਂ ਨੂੰ ਲੱਗਿਆ ਉਵੇਂ ਮੈਨੂੰ ਲੱਗਿਆ, ਤੁਹਾਨੂੰ ਵੀ ਪਤਾ ਹੀ ਹੈ।
ਕਿਵੇਂ ਫਿਰ ਚੌਦਾਂ ਦੇ ਚੌਦਾਂ ਹੋਣਗੀਆਂ ਕਿ?
ਬਿਲਕੁਲ ਜੀ ਬਿਲਕੁਲ, ਤੇਰਾਂ ਦੀ ਤੇਰਾਂ ਤਾਂ ਪੱਕੀਆਂ ਨੇ। ਮਿਹਰਬਾਨੀ, thank you,
ਧੰਨਵਾਦ। ਇਹ ਸਨ Karamjit Anmol. ਤਾਂ ਸਿੱਧੇ ਤੌਰ ਤੇ ਕਹਤਾ ਹੈ ਕਿ ਤੇਰਾਂ ਦੀਆਂ ਤੇਰਾਂ ਸਾਡੀਆਂ ਜਿਹੜੀਆਂ ਪੱਕੀਆਂ ਨੇ ਤੇ ਲੋਕਾਂ ਦਾ ਰਿਸਪੌਂਸ ਵੀ ਜਿਹੜਾ ਇਹਨਾਂ ਨੂੰ ਕਾਫੀ ਇਹਨਾਂ ਨੇ ਦੱਸਿਆ ਕਿ ਮਿਲਦਾ ਦਿਖਾਈ ਦੇ ਰਿਹਾ ਹੈ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਰੂਪਰੇਖਾ ਕਿਸ ਤਰੀਕੇ ਦੀ ਰਹਿੰਦੀ ਹੈ, ਆਮ ਆਦਮੀ ਪਾਰਟੀ ਦੇ ਵਾਕਈ ਤੇਰਾਂ ਦੇ ਤੇਰਾਂ ਉਮੀਦਵਾਰ ਜਿੱਤਦੇ ਹੈ ਜਾਂ ਲੋਕਾਂ ਦਾ ਕੋਈ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਰੂਪਰੇਖਾ ਸਾਹਮਣੇ ਆਵੇਗੀ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।